ਅਗਲੀ ਜਿਹੜੀ ਖਬਰ ਹੈ ਇਲੀਨੋਇਸ ਤੋਂ ਆ ਰਹੀ ਹੈ। ਇਲੀਨੋਇਸ ਦੇ ਵਿੱਚ ਆਪਾਂ ਨੂੰ ਪਤਾ ਸ਼ਿਕਾਗੋ ਦੇ ਵਿੱਚ ਜਿਹੜੀ ICE ਆ, ਉਹਨੇ ਲਗਾਤਾਰ ਛਾਪੇਮਾਰੀ ਤੇਜ਼ ਕੀਤੀ ਹੋਈ ਹੈ। ਨੈਸ਼ਨਲ ਗਾਰਡ ਦਾ ਵੀ ਮੁੱਦਾ ਜਿਹੜਾ ਉਹ ਲਗਾਤਾਰ ਚਰਚਾ ਦੇ ਵਿੱਚ ਹੈ ਤੇ ਹੈਨੋਵਰ ਪਾਰਕ ਜਿਹੜਾ ਉੱਥੇ ਯੂਨਾਈਟਿਡ ਸਟੇਟਸ ਜਿਹੜੀ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਆ, ਉਹਨੇ ਇੱਕ ਜਿਹੜਾ ਪੁਲਿਸ ਆ ਉਹ ਗ੍ਰਿਫਤਾਰ ਕੀਤਾ ਤੇ ਉਹਦੇ ਤੇ ਦੋਸ਼ ਇਹ ਲੱਗਿਆ ਵੀ ਉਹ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਿਹਾ ਤੇ ਉਹ ਇੱਕ ਇਮੀਗ੍ਰੈਂਟ ਆ ਜਿਹੜਾ ਕਿ ਮੌਂਟੇਨੈਗਰੋ ਦੇ ਨਾਲ ਉਹਦਾ ਸਬੰਧ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਦੱਸਿਆ ਵੀ ਰੈਡੋਲ ਬੇਜੋਵਿਕ ਜਿਹੜਾ ਉਹ ਓਵਰਸਟੇ ਕਰ ਗਿਆ ਸੀਗਾ ਟੂਰਿਸਟ ਵੀਜ਼ੇ ਤੋਂ ਬਾਅਦ, ਜਿਹੜਾ ਕਿ 2015 ਦੇ ਵਿੱਚ ਐਕਸਪਾਇਰ ਹੋਇਆ ਸੀਗਾ। ਬੋਜੋਵਿਕ ਜਿਹੜਾ ਉਹ ਸਹੁੰ ਖਾ, ਮਤਲਬ ਉਹਨੇ ਸਹੁੰ ਚੁੱਕਣੀ ਸੀਗੀ ਹਨੋਵਰ ਪਾਰਕ ਪੁਲਿਸ ਆਫੀਸਰ ਦੇ ਤੌਰ ਤੇ ਇਸੇ ਹੀ ਵੀਰਵਾਰ ਨੂੰ। ਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਦੱਸਿਆ ਵੀ ਉਹ ਜਿਹੜਾ ਐਨਕਾਊਂਟਰ ਹੋਇਆ, ਉਹਦੇ ਨਾਲ ਆਪਰੇਸ਼ਨ ਮਿਡਵੇ ਬਲਿਟਸ ਇਹਨਾਂ ਨੇ ਕੀਤਾ ਸੀਗਾ ਸ਼ਿਕਾਗੋ ਦੇ ਵਿੱਚ ਤੇ ਉਹਦੇ ਵਿੱਚ ਇਹਨਾਂ ਦਾ ਜਿਹੜਾ ਇਹਨਾਂ ਨੇ ਅਰੈਸਟ ਕੀਤਾ ਪੁਲਸੀਆ ਬੋਜੋਵਿਕ, ਉਸ ਇਨਫੋਰਸਮੈਂਟ ਦੇ ਤਹਿਤ ਇਹ ਕਹਿੰਦੇ ਵੀ ਆਉਂਦਾ। ਫੈਡਰਲ ਅਫੀਸ਼ੀਅਲਸ ਨੇ ਇਹ ਗੱਲ ਦੱਸੀ ਹੈ ਵੀ ਹਨੋਵਰ ਪਾਰਕ ਪੁਲਿਸ ਰਿਕਾਰਡ ਦੇ ਮੁਤਾਬਕ ਉਹ ਕਨਫਰਮ ਹੋਇਆ ਵੀ ਉਹ ਪੈਨਸ਼ਨ ਫੰਡ ਬੋਰਡ ਦੇ ਜਿਹੜਾ ਟਰਸਟੀ ਹੈ, ਉਹਦੇ ਲਈ ਵੀ ਜਨਵਰੀ 2025 ਦੇ ਵਿੱਚ ਉਹ ਅਪਰੂਵਡ ਹੋ ਚੁੱਕਿਆ ਹੈ। ਬੋਜੋਵਿਕ ਜਿਹੜਾ ਉਹ ਇੱਕ ਫੇਸਬੁੱਕ ਪੋਸਟ ਦੇ ਵਿੱਚ ਦੱਸਿਆ ਸੀਗਾ ਤੇ ਜਿੱਥੇ ਉਹਨੇ ਦਾਅਵਾ ਕੀਤਾ ਇੱਕ ਪੋਸਟ ਦੇ ਵਿੱਚ ਕਿ ਪੁਲਿਸ ਡਿਪਾਰਟਮੈਂਟ ਜਿਹੜਾ ਉਹਦੇ ਤੋਂ ਉਹਨੇ ਜਾਣਕਾਰੀ ਹਾਸਲ ਕੀਤੀ ਹੈ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਤੋਂ। ਬੋਜੋਵਿਕ ਨੇ ਲੰਘੇ ਹੀ ਸਾਲਾਂ ਦੇ ਵਿੱਚ ਕਹਿੰਦੇ ਵੀ ਉੱਥੋਂ ਦੀ ਜਿਹੜੀ ਪੁਲਿਸ ਅਕੈਡਮੀ ਹੈ, ਉਹ ਉੱਥੋਂ ਜਿਹੜੀ ਪੁਲਿਸ ਦੀ ਟ੍ਰੇਨਿੰਗ ਆ ਉਹ ਹਾਸਲ ਕੀਤੀ ਸੀਗੀ। ਇਸ ਟਾਈਮ ਇਹ ਪਤਾ ਲੱਗਿਆ ਵੀ ਉਹ US ਦੇ ਵਿੱਚ ਇਲੀਗਲੀ ਤਰੀਕੇ ਦੇ ਨਾਲ ਰਹਿ ਰਿਹਾ ਸੀਗਾ ਤਕਰੀਬਨ 10 ਸਾਲ ਤੋਂ ਤੇ ਹੁਣ ਉਹ ਜਿਹੜਾ ਸਾਰਾ ਆਪਣਾ ਪ੍ਰੋਸੈਸ ਕੰਪਲੀਟ ਕਰਕੇ ਤੇ ਉਹਨੇ ਪੁਲਿਸ ਅਫਸਰ ਬਣ ਜਾਣਾ ਸੀਗਾ। ਸੋ DHS secretary ਜਿਹੜੇ ਕ੍ਰਿਸਟੀ ਨੋਐਮ ਨੇ, ਉਹਨਾਂ ਨੇ ਇਸ ਖਬਰ ਤੋਂ ਬਾਅਦ ਕਿਹਾ ਵੀ ICE ਨੇ ਅਰੈਸਟ ਕੀਤਾ ਇੱਕ ਇਲੀਗਲ ਏਲੀਅਨ ਜਿਹੜਾ ਕਿ working as a sworn police officer Chicago ਦੇ ਵਿੱਚ, ਸਬਰਬ ਦੇ ਵਿੱਚ। ਤੇ ਉਹ ਕਹਿੰਦੇ ਵੀ ਇੱਥੇ ਜਿਹੜੇ ਰੈਡੀਕਲ ਸੈਂਚੁਰੀ ਬਣਾਈ ਹੋਈ ਹੈ ਪੋਲੀਟੀਸ਼ੀਅਨਸ ਨੇ, ਹੋਰ ਨੇ, ਤੇ ਉਹ ਕਹਿੰਦੇ ਵੀ ਉਹਨਾਂ ਲੋਕਾਂ ਨੂੰ ਅਲਾਉ ਕਰ ਰਹੇ ਜਿਨ੍ਹਾਂ ਦਾ ਬੈਕਗ੍ਰਾਉਂਡ ਵੀ ਕ੍ਰਿਮੀਨਲ ਆ। ਤੇ ਨਾਲ ਦੀ ਨਾਲ ਕਹਿੰਦੇ ਵੀ ਇੱਕ ਲੋਕ ਲਗਾਤਾਰ ਸਕੂਲ ਡਿਸਟ੍ਰਿਕਟ ਦੇ ਵਿੱਚ, ਕਮਿਊਨਿਟੀਜ਼ ਦੇ ਵਿੱਚ ਤੇ ਇੱਥੋਂ ਤੱਕ ਕਿ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਨੇ ਦਾਖਲ ਹੋ ਚੁੱਕੇ ਨੇ। ਸੋ ਉਹਨਾਂ ਨੇ ਪੂਰਾ ਹੀ ਇਸ ਮਾਮਲੇ ਨੂੰ ਜਿਹੜਾ ਪੋਲੀਟੀਕਲ ਰੰਗ ਦਿੱਤੀ ਹੈ। ਸੋ ਇਸ ਤੋਂ ਬਾਅਦ ਲੋਕ ਹੈਨੋਵਰ ਪੁਲਿਸ ਪਾਰਕ ਜਿਹੜੀ ਪੁਲਿਸ ਡਿਪਾਰਟਮੈਂਟ ਆ, ਉਹਨੂੰ ਵੀ ਸਵਾਲ ਕਰ ਰਹੇ ਨੇ ਵੀ ਇਹ ਬੰਦਾ ਕਿਸ ਆਧਾਰ ਦੇ ਉੱਤੇ ਜਿਹੜਾ ਤੁਹਾਡੇ ਵਿੱਚ ਤੁਸੀਂ ਕਹਿੰਦੇ ਵੀ ਅਸੀਂ ਜਨਵਰੀ 2025 ਦੇ ਵਿੱਚ ਇਹਨੂੰ ਜਿਹੜਾ ਪੈਨਸ਼ਨ ਫੰਡ ਬੋਰਡ ਆ, ਟਰਸਟੀ ਆ, ਉਹਦੇ ਤੌਰ ਤੇ ਵੀ ਅਸੀਂ ਇਹਨੂੰ ਜਿਹੜਾ ਅਪਰੂਵਡ ਕਰ ਦਿੱਤਾ ਸੀਗਾ। ਸੋ ਕਾਫੀ ਭਖਿਆ ਮਸਲਾ। ਦੂਜੇ ਪਾਸੇ ਦਾਅਵਾ ਇਹ ਕੀਤਾ ਜਾ ਰਿਹਾ ਵੀ ਉਹ ਬੰਦਾ ਲੀਗਲ ਸੀਗਾ, ਬੇਸ਼ੱਕ ਉਹਨੇ ਓਵਰਸਟੇ ਕੀਤਾ ਸੀ, ਪਰ ਫਿਰ ਵੀ ਜਦੋਂ ਉਹਨੂੰ ਪੁਲਿਸ ਦੇ ਵਿੱਚ ਭਰਤੀ ਕੀਤਾ ਗਿਆ ਤਾਂ ਉਹਦਾ ਜਿਹੜਾ ਬੈਕਗ੍ਰਾਉਂਡ ਚੈੱਕ ਆ ਉਹ ਹੋਇਆ ਸੀਗਾ। ਸੋ ਇਹ ਵੀ ਮਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਖਾਸੀ ਵੱਡੀ ਡਿਬੇਟ ਦਾ, ਚਰਚਾ ਦਾ ਜਿਹੜਾ ਕਾਰਨ ਆ ਉਹ ਜ਼ਰੂਰ ਬਣੂਗਾ ਜੀ।
ਜੀ।